ਇੱਕ ਪਾਸੇ ਦੇਖਿਆ ਜਾ ਰਿਹਾ ਕਿ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਜਿਹੜਾ ਕਿ ਤਣਾਅ ਲਗਾਤਾਰ ਵਧਦਾ ਜਾ ਰਿਹਾ, ਜਿਸ ਦੇ ਮੱਦੇਨਜ਼ਰ ਦੇਖਿਆ ਜਾ ਰਿਹਾ ਹੈ ਕਿ ਆ ਜਿਹੜੀਆਂ ਲਗਾਤਾਰ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਉਸ ਤੋਂ ਬਾਅਦ ਲੋਕ ਡਰ ਦੇ ਮਾਹੌਲ ਦੇ ਵਿੱਚ ਜੀ ਰਹੇ ਨੇ। ਦੂਜੇ ਪਾਸੇ ਜੇਕਰ ਗੱਲ ਕਿਸਾਨਾਂ ਦੀ ਕੀਤੀ ਜਾਵੇ ਤਾਂ ਕਿਸਾਨਾਂ ਦੇ ਵੱਲੋਂ ਆਪਣੇ ਆਗੂ ਨੂੰ ਛੁਡਵਾਉਣ ਦੇ ਵਾਸਤੇ ਜਦੋਂ ਉਹ ਜਾ ਰਹੇ ਸੀ ਤਾਂ ਰਸਤੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਰੋਕ ਲਿਆ ਜਾਂਦਾ, ਜਿਸ ਤੋਂ ਬਾਅਦ ਕਾਫੀ ਜਿਹੜਾ ਕਿ ਹੰਗਾਮਾ ਮਹਿਲਾਵਾਂ ਦੇ ਵੱਲੋਂ, ਜਿਹੜਾ ਕਿ ਕਿਸਾਨ ਬੀਬੀ ਨੇ ਉਹਨਾਂ ਵੱਲੋਂ ਕੀਤਾ ਜਾਂਦਾ ਕਿ ਇੱਕ ਪਾਸੇ ਤਾਂ ਕਿਹਾ ਜਾਂਦਾ ਕਿ ਤੁਸੀਂ ਸ਼ਾਂਤੀਪੂਰਵਕ ਢੰਗ ਨਾਲ ਪ੍ਰਦਰਸ਼ਨ ਕਰ ਸਕਦੇ ਹੋ, ਪਰ ਫਿਰ ਵੀ ਜਿਹੜਾ ਕਿ ਸਾਨੂੰ ਰਸਤੇ ਵਿੱਚ ਰੋਕਿਆ ਜਾ ਰਿਹਾ, ਇਸ ਕਰਕੇ ਲੋਕ ਜਿਹੜੇ ਪਰੇਸ਼ਾਨ ਹੁੰਦੇ ਨੇ, ਉਸ ਦੇ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਵਾਲੇ ਹੋਣਗੇ, ਪਰ ਸਾਨੂੰ ਜਾਣ ਬੁੱਝ ਕੇ ਜਿਹੜਾ ਕਿ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਜਦੋਂ ਅਸੀਂ ਸ਼ਾਂਤੀਪੂਰਵਕ ਢੰਗ ਦੇ ਨਾਲ ਜਾ ਰਹੇ ਸੀ ਤਾਂ ਫਿਰ ਸਾਨੂੰ ਰਸਤੇ ਵਿੱਚ ਕਿਉਂ ਰੋਕਿਆ ਜਾ ਰਿਹਾ? ਉਹਨਾਂ ਕਿਹਾ ਕਿ ਅਸੀਂ ਆਪਣੇ ਕਿਸਾਨ ਆਗੂ ਨੂੰ ਜਿਹੜਾ ਕਿ ਰਿਹਾ ਕਰਵਾਉਣ ਦੇ ਵਾਸਤੇ ਜਾ ਰਹੇ ਸੀ, ਜਿਹਦੇ ਮੱਦੇਨਜ਼ਰ ਜਿਹੜਾ ਕਿ ਸਾਨੂੰ ਰਸਤੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਰੋਕਿਆ ਗਿਆ, ਜਿਸ ਤੋਂ ਬਾਅਦ ਬੀਬੀਆਂ ਵੱਲੋਂ ਜੰਮ ਕੇ ਜਿਹੜੀ ਕਿ ਨਾਅਰੇਬਾਜ਼ੀ ਵੀ ਕੀਤੀ ਗਈ। ਆਓ ਤੁਹਾਨੂੰ ਤਸਵੀਰਾਂ ਇਹ ਵੀ ਦਿਖਾ ਦਿੰਦੇ ਹਾਂ।
ਨਹੀਂ ਨਹੀਂ, ਸਾਡੀ ਬੱਸ ਚੜ ਕੇ ਸਾਨੂੰ ਕੁੰਡੀਆਂ ਲਾਉਣ ਲੱਗੇ ਹੋਏ ਨੇ।
ਕੀ ਹੋਇਆ ਬਾਈ ਇਹ ਮੌਕੇ ਤੇ ਕਿੱਥੇ ਪਹੁੰਚ ਰਹੇ ਹੋ, ਦੱਸਿਓ।
ਅਸੀਂ ਅੱਜ ਸਾਡਾ ਆਗੂ ਨੂੰ ਕਢਾਣੀ ਨੂੰ ਜੇਲ੍ਹ ਤੋਂ ਰਿਹਾ ਕਰਾਉਣ ਦੇ ਲਈ ਜਾ ਰਹੇ ਸੀ, ਸ਼ਾਂਤੀਪੂਰਵਕ ਜਾ ਰਹੇ ਸੀ, ਇੱਕ ਸਾਈਡ ਤੋਂ ਦੀ ਜਾ ਰਹੇ ਸੀ, ਪਰ ਆ ਜਿਹੜੀ ਪੰਜਾਬ ਪੁਲਿਸ ਆ, ਜਿਹੜਾ ਭਗਵੰਤ ਮਾਨ ਕਹਿੰਦਾ ਸੀ ਕਿਸਾਨ ਯੂਨੀਅਨ ਜਾਂ ਹੋਰ ਕੋਈ ਲੜਨ ਵਾਲੇ ਜਿਹੜੇ ਤਬਕੇ ਨੇਗੇ ਆਪਦੇ ਹੱਕਾਂ ਦੇ ਲਈ ਵੀ ਉਹ ਸੜਕਾਂ ਰੋਕਦੇ ਨੇ, ਆਮ ਲੋਕਾਂ ਨੂੰ ਖੱਜਲ ਖੁਆਰ ਕਰਦੇ ਨੇ, ਜੇ ਬਰਦਾਸ਼ਤ ਨਹੀਂ ਹੋਊ। ਆਹ ਪੁਲਿਸ ਨੇ ਆਮ ਲੋਕਾਂ ਦਾ ਰਾਹ ਰੋਕਿਆ ਹੋਇਆ। ਆਹ ਦੇਖੋ ਕਿੰਨੇ ਆਮ ਲੋਕ ਨੇ, ਇਹ ਖੱਜਲ ਖੁਆਰ ਹੋ ਰਹੇ, ਪੁਲਿਸ ਰਾਹ ਰੋਕਦੀ ਆ। ਫਿਰ ਸਾਡੇ ਲੋਕਾਂ ਤੇ, ਲੜਦੇ ਲੋਕਾਂ ਤੇ, ਸੰਘਰਸ਼ੀ ਲੋਕਾਂ ਤੇ ਇਹ ਗੱਲ ਥੋਪੀ ਜਾਂਦੀ ਆ। ਪਰ ਭਗਵੰਤ ਮਾਨ ਨੂੰ ਕਹਿੰਦੇ ਆ ਕਿ ਇਹਨਾਂ ਨੂੰ ਜੇਲ੍ਹ 'ਚ ਕਰੇਗਾ ਹੁਣ ਜਿਹੜੇ ਰਾਹ ਰੋਕਦੇ ਨੇਗੇ ਆਮ ਲੋਕਾਂ ਦਾ। ਅਸੀਂ ਕਹਿੰਦੇ ਆ ਭਗਵੰਤ ਮਾਨ ਨੂੰ ਅੱਜ ਕੰਧਾਂ ਤੇ ਪੜ੍ਹਿਆ ਲਿਖਿਆ ਪੜ੍ਹ ਲੈ, ਜੇ ਇਹਨਾਂ ਨੂੰ ਫਿਰ ਤੂੰ ਥਾਣੇ 'ਚ ਨਾ ਕੀਤਾ, ਕਿਉਂਕਿ ਇਹ ਤੇਰੀ ਖਾਕੀ ਵਰਦੀ ਆ, ਤੇਰੇ ਗੁੰਡੇ ਨੇ, ਇਹਨਾਂ ਨੂੰ ਤੂੰ ਤਾਂ ਨਹੀਂ ਜੇਲ੍ਹ 'ਚ ਕਰਦਾ। ਸਾਡਾ ਕਾਫਲਾ ਜਾਣ
ਕੱਲੀ ਕੱਲੀ ਗੱਡੀ ਲੰਘ।
ਹਾਂ, ਲੰਘਾ ਲੈਣ ਤੋਂ ਉੱਪਰ ਦੀ, ਅਸੀਂ ਡਰਦੀਆਂ ਨਹੀਂ। ਅਸੀਂ ਤਾਂ ਕੱਫਣ ਸਿਰਾਂ ਤੇ ਬੰਨ ਕੇ ਆਏ ਆ, ਸਾਨੂੰ ਮਰਨਾ ਮਨਜ਼ੂਰ ਹੈਗਾ, ਜੇ ਪੁਲਿਸ ਦੇ ਹੱਥੋਂ ਮਰ ਜਾਗੇ ਕੋਈ ਗੱਲ ਨਹੀਂ।
ਉਹੀ ਸੀ
ਲੜਦੇ ਲੋਕ ਮਰਦੇ ਹੁੰਦੇ ਆ, ਸ਼ਹੀਦ ਹੁੰਦੇ ਆਏ ਨੇਗੇ।
ਅੱਜ ਅਸੀਂ ਸਵਾਲ ਜਵਾਬ ਪੁੱਛਦੇ ਆ ਤਾਂ ਸਾਨੂੰ ਘੇਰਿਆ ਜਾਂਦਾ।
ਲੜਦੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੁਲਿਸ ਪ੍ਰਸ਼ਾਸਨ ਮਰਦਾਬਾਦ, ਮਰਦਾਬਾਦ, ਮਰਦਾਬਾਦ।
ਓਏ ਐ ਨਹੀਂ, ਐ ਨਹੀਂ ਤਾਂ
ਪੁਲਿਸ ਪ੍ਰਸ਼ਾਸਨ ਮਰਦਾਬਾਦ। ਭਾਈ ਇੱਧਰ ਨੂੰ ਆ ਜਾਓ, ਇੱਧਰ ਨੂੰ ਆ ਜਾਓ।
ਇੱਧਰ ਲਵਾਓ, ਐ ਨਹੀਂ ਰਾਂ ਕਰਨ ਦਾ।
ਮੈਂ ਚਰਨ ਸਿੰਘ ਨੂਰਪੁਰਾ, ਜ਼ਿਲ੍ਹਾ ਪ੍ਰਧਾਨ ਬੀਕੇ ਜਗਤਾ ਉਗਰਾਹਾਂ। ਅੱਜ ਅਸੀਂ ਪੈਲ ਐਸਐਮ ਦਫ਼ਤਰ ਜਾ ਰਹੇ ਸੀ, ਕਿਉਂਕਿ ਸਾਡਾ ਇੱਕ ਸਾਥੀ ਇਹਨਾਂ ਨੇ ਨਜਾਇਜ਼ ਉਹ 'ਤੇ ਕੇਸ ਪਾਇਆ, ਸਦਾਗਰ ਸਿੰਘ ਕਢਾਣੀ, ਜ਼ਿਲ੍ਹਾ ਜਨਰਲ ਸਕੱਤਰ ਲੁਧਿਆਣਾ। ਉਹਦੀ ਅੱਜ ਤਰੀਕ ਸੀ। ਉਹ ਤਰੀਕ ਤੇ ਇਹ ਸੀ ਸਾਡਾ ਵੀ ਨਾਲੇ ਉਹਨੂੰ ਮਿਲ ਲਾਂਗੇ ਤੇ ਨਾਲੇ ਅਸੀਂ ਆਪਣਾ ਨਿੱਕਾ ਮੋਟਾ ਜਿਹੜਾ ਰੋਸ ਆ ਉਹ ਸਰਕਾਰ ਦੇ ਅੱਗੇ ਰੱਖ ਦਿਆਂਗੇ। ਲੇਕਿਨ ਉੱਥੋਂ ਦੇ ਪ੍ਰਸ਼ਾਸਨ ਨੇ, ਉੱਥੋਂ ਦੀ ਪੁਲਿਸ ਨੇ ਸਾਨੂੰ ਪੈਲ ਦੇ ਲਾਗੇ ਇੱਕ ਪੈਟਰੋਲ ਪੰਪ ਆ, ਉੱਥੇ ਉਹਨੇ ਘੇਰ ਲਿਆ ਤੇ ਘੇਰ ਕੇ ਸਾਡੇ ਨਾਲ ਉਹਨਾਂ ਨੇ ਕਾਫੀ ਜ਼ਿਆਦਾ ਉਹਨਾਂ ਧੱਕਾ ਮੁੱਕੀ ਜਿਹੜੀ ਉਹ ਹੋਈ ਹੈ, ਖਿੱਚ ਧੂਹ ਹੋਈ ਹੈ। ਉਹ ਖਿੱਚ ਧੂਹ ਦੇ ਵਿੱਚ ਉਹਨਾਂ ਨੇ ਕੁਝ ਬੰਦੇ ਪਹਿਲਾਂ ਹੀ ਟਿੱਕੇ ਹੋਏ ਸਾਡੇ ਮੁੰਡੇ, ਉਹਨਾਂ ਨੂੰ ਖਿੱਚ ਕੇ ਜਦੋਂ ਉਹ ਪੁਲਿਸਾਂ 'ਚ ਲਿਆਉਣ ਲੱਗੇ ਤਾਂ ਸਾਡੇ ਕਾਰਕੁਨਾਂ ਨੇ, ਕਿਸਾਨਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਤੇ ਨਾਲ ਇਹ ਗੱਲ ਕਹੀ ਕਿ ਤੁਸੀਂ ਸਾਡਾ ਜਿਹੜਾ ਜਮਹੂਰੀ ਹੱਕ ਆ ਉਹ ਖੋਹਣ ਜਾ ਰਹੇ ਹੋ, ਅਸੀਂ ਕਿਸੇ ਵੀ ਹਾਲਤ 'ਚ ਆਪਣਾ ਜਮਹੂਰੀ ਹੱਕ ਜਿਹੜਾ ਉਹ ਤੁਹਾਨੂੰ ਖੋਹਣ ਨਹੀਂ ਦੇਵਾਂਗੇ। ਉਹਨਾਂ ਨੇ ਜ਼ਬਰਦਸਤੀ ਕਰਕੇ ਸਾਨੂੰ ਐਂ ਕਹਿ ਲਾ ਬਈ ਪੱਚੀ ਛੱਬੀ ਬੰਦੇ ਅਸੀਂ ਇੱਕ ਬੱਸ 'ਚ ਆ, ਬਾਕੀ ਹੋਰ ਬੱਸਾਂ 'ਚ ਹੋਣਗੇ, ਤੇ ਸਾਨੂੰ ਇਹ ਉੱਥੋਂ ਫੜ ਕੇ ਗ੍ਰਿਫਤਾਰ ਕਰਕੇ ਕਹਿ ਲਾ ਜਾਂ ਜਿ- ਜਿਸ ਤਰ੍ਹਾਂ ਹੀ ਡਿਟੇਨ ਕਰਕੇ ਸਾਨੂੰ ਉਹ ਇੱਥੇ ਮਾਛੀਵਾੜੇ ਦੇ ਲਾਗੇ ਬਹਿਲੋਲਪੁਰ ਚੌਂਕੀ ਹੈ, ਉੱਥੇ ਲੈ ਆਏ ਆ। ਅਸੀਂ ਹੁਣ ਚੌਂਕੀ 'ਚ ਬੈਠੇ ਆ ਤੇ ਅੱਗੋਂ ਜਿਹੜੀ ਰਣਨੀਤੀ ਹੈ ਜਿਸ ਤਰ੍ਹਾਂ ਅਸੀਂ ਘੜਾਂਗੇ, ਅਸੀਂ ਬੈਠੇ ਹਾਂ ਆਗੂ ਇਕੱਠੇ ਸਿਰ ਜੋੜ ਕੇ, ਛੱਬੀ ਬੰਦੇ ਆ, ਸਿਰ ਜੋੜ ਕੇ ਬੈਠੇ ਆ ਤੇ ਅਸੀਂ ਅਗਲੀ ਰਣਨੀਤੀ ਜਿਹੜੀ ਹੈ ਉਹ ਤਿਆਰ ਕਰਾਂਗੇ ਤੇ ਉਹ ਰਣਨੀਤੀ ਜਿਹੜੀ ਹੈ ਜਿੱਦਾਂ ਦੀ ਸਾਡੀ ਸਮਝ ਬਣੂਗੀ ਅਸੀਂ ਉਹ ਅੱਗੇ ਕਰਾਂਗੇ। ਪਿੱਛੇ ਸਾਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਪਿੱਛੇ ਸਾਡੇ ਕਿਸਾਨ ਆਗੂਆਂ ਨੇ ਧਰਨਾ ਜਿਹੜਾ ਲਾਇਆ ਹੈ ਉਹ ਲਗਾਤਾਰ ਚੱਲ ਰਿਹਾ ਧਰਨਾ ਪੈਲ ਦੇ ਵਿੱਚ, ਬਕਾਇਦਾ ਨਾਕੇ ਤੋੜ ਕੇ ਬਾਅਦ ਸਾਥੀ ਹੋਰ ਜ਼ਿਆਦਾ ਆ ਗਏ, ਕਿਸਾਨ ਆਗੂ ਆ ਗਏ ਜ਼ਿਆਦਾ ਤੇ ਅਸੀਂ ਉਦੋਂ ਘੱਟ ਗਿਣਤੀ ਸੀਗੇ। ਉਹ ਧਰਨਾ ਚੱਲ ਰਿਹਾ ਤੇ ਇਹ ਧਰਨਾ ਇਸ ਤਰ੍ਹਾਂ ਚੱਲੂਗਾ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਜਿੰਨਾ ਚਿਰ ਸਾਡੇ ਜਿਹੜਾ ਕਿਸਾਨ ਆਗੂ ਆ, ਸਾਡਾ ਜਨਰਲ ਸੈਕਟਰੀ ਕਰਦੇ, ਸਾਡਾ ਜਿਹੜਾ ਸੰਘਰਸ਼ ਆ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਸ ਤਰ੍ਹਾਂ ਚੱਲਦਾ ਰਹੂਗਾ। ਅਸੀਂ ਬਿਲਕੁਲ ਟਿਕ ਕੇ ਨਹੀਂ ਬੈਠਾਂਗੇ। ਨਾਲ ਅਗਲੀ ਗੱਲ ਕੀ ਹੈ, ਜਿਹੜੀਆਂ ਕਿਸਾਨੀ ਮੰਗਾਂ ਨੇਗੀਆਂ ਉਹ ਕਿਸਾਨੀ ਮੰਗਾਂ ਜਿੰਨਾ ਚਿਰ ਮੰਨੀਆਂ ਨਹੀਂ ਜਾਂਦੀਆਂ ਤਾਂ ਇਹ ਜਿਹੜਾ ਸੰਘਰਸ਼ ਆ ਪੰਜਾਬ ਦੇ ਵਿੱਚ ਚੱਲਦਾ ਰਹੂਗਾ। ਜਿਹੜੇ ਇਹਨਾਂ ਨੇ ਅੱਜ ਅੱਤ ਮਚਾਈ ਆ, ਇਹ ਗੱਲ ਕਹੀ ਆ ਕਿ ਭਾਰਤ ਪਾਕਿਸਤਾਨ ਦਾ ਜੰਗ ਲੱਗਿਆ ਹੋਇਆ, ਉਸ ਸਮੇਂ ਅਸੀਂ ਇਹ ਗੱਲ ਕਹੀ ਕਿ ਆਹ ਜਿਹੜਾ ਘਰ ਦਾ ਜੰਗ ਆ, ਜਿਹੜਾ ਸਾਡੇ ਲੋਕਾਂ ਦਾ ਜੰਗ ਆ ਲੱਗਿਆ ਹੋਇਆ, ਇਹ ਜੰਗ ਨੂੰ ਕੌਣ ਰੋਕੂਗਾ? ਤੇ ਜਿਹੜਾ ਉਹ ਜੰਗ ਆ ਅਸੀਂ ਭਾਰਤ ਦੇ ਲੋਕਾਂ ਦੇ ਨਾਲ ਆ, ਸਾਨੂੰ ਜਿੱਥੇ ਤੁਸੀਂ ਝੁਕਣਾ ਝੁਕ ਤੋਂ ਤਿਆਰ ਆ, ਅਸੀਂ ਪਿੱਛੇ ਪਿੱਛੇ ਨਹੀਂ ਮੁੜਦੇ। ਤੇ ਇਸ ਗੱਲ ਜਿਹੜੀ ਆ ਉਹਨਾਂ ਨੂੰ ਹਜਮ ਨਹੀਂ ਆਈ। ਉਹਨਾਂ ਨੇ ਕਿਹਾ ਸਾਡੀਆਂ ਡਿਊਟੀਆਂ ਲੱਗੀਆਂ ਨੇ, ਛੇਤੀ ਉੱਥੇ ਜਾਣਾ, ਤੇ ਲੇਕਿਨ ਸਾਨੂੰ ਜ਼ਬਰ।